ਲੋਕਾਂ ਦੇ ਚਿਹਰੇ ਤੇ ਬਹੁਤ ਖੁਸ਼ੀ ਹੈ। ਮਤਲਬ ਇੱਕ ਆਪਣਾ ਤਿਉਹਾਰ, ਹਿੰਦੂਆਂ ਦਾ ਤਿਉਹਾਰ ਹੈ, ਜਦੋਂ ਹਰ ਸਾਲ ਵਿੱਚ ਦੋ ਵਾਰ ਮਨਾਇਆ ਜਾਂਦਾ ਤੇ ਫਿਰ ਲੋਕੀ ਬੜੇ ਹਰਸ਼ ਉਲਾਸ ਨਾਲ ਇਹ ਦਿਨਾਂ ਦਾ ਵੇਟ ਕਰਦੇ ਕਿ ਅਸੀਂ ਆਈਏ, ਦਿਨ ਆਉਣ ਤੇ ਅਸੀਂ ਇਹ ਤਿਉਹਾਰ ਨੂੰ ਮਨਾਈਏ। ਤੇ ਕਾਫੀ ਖੁਸ਼ੀ ਹੈ, ਤੁਸੀਂ ਵੇਖ ਸਕਦੇ ਹੋ ਮੰਦਰ ਵਿੱਚ ਕਿੰਨਾ ਰਸ਼ ਹੈ। ਮਾਤਾ ਰਾਣੀ ਦੇ ਪ੍ਰਤੀ ਪਿਆਰ ਲੋਕਾਂ ਦਾ, ਸ਼ਰਧਾ ਕਿੰਨੀ ਜ਼ਿਆਦਾ ਕਿ ਲੋਕ ਦੂਰੋਂ ਦੂਰੋਂ ਇੰਨੀ ਚੱਲ ਕੇ ਮਹਾਰਾਣੀ ਦੇ ਦਰਸ਼ਨ ਵਾਸਤੇ ਆਉਂਦੇ ਆ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਹੋ? ਕਈ ਨੌਜਵਾਨ, ਤੁਸੀਂ ਵੀ ਨੌਜਵਾਨ ਹੋ, ਅੱਜ ਦੀ ਨੌਜਵਾਨ ਪੀੜ੍ਹੀ ਦੂਰ ਹੁੰਦੀ ਜਾ ਰਹੀ ਹੈ ਇਹਨਾਂ ਤਿਉਹਾਰਾਂ ਤੋਂ ਜਾਂ ਆਪਣੇ ਜੇ ਕਿਹਾ ਜਾਏ ਹਿੰਦੂ ਧਰਮ ਤੋਂ ਵੀ ਦੂਰ ਭੁੱਲਦੀ ਜਾ ਰਹੀ ਹੈ।
ਹਾਂਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਿਲਕੁਲ ਸਹੀ ਹੈ, ਜਿਵੇਂ ਅੱਜ ਕੱਲ੍ਹ ਆਪਣੇ ਧਰਮ ਦੇ ਬਾਰੇ ਉਹਨਾਂ ਨੂੰ ਕਾਫੀ ਨੌਲੇਜ ਹੀ ਨਹੀਂ ਹੈਗੀ। ਉਹ ਆਪਣਾ ਆਪਣਾ ਹਮੇਸ਼ਾ ਪੁਰਾਣੇ ਧਰਮਾਂ ਦੇ ਬਾਰੇ ਕੁਝ ਪਤਾ ਹੀ ਨਹੀਂ ਉਹਨਾਂ ਨੂੰ, ਸਮਝ ਸਿਰਫ ਆਪਣੇ ਨਵੇਂ ਨਵੇਂ ਚੀਜ਼ਾਂ ਦੇ ਵਿੱਚ ਬੜੀ ਇਨਵੋਲਵ ਹੋਈ ਜਾਂਦੇ ਪਏ ਹੈ। ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੇ ਧਰਮ ਬਾਰੇ ਸਿੱਖੋ, ਉਹਨਾਂ ਨੂੰ ਜਾਣੋ ਕਿ ਉਹਦੇ ਵਿੱਚ ਕੀ ਹੈ, ਉਹਦੇ ਵੈਲਿਊ ਨੂੰ ਪਤਾ ਕਰੋ ਕੀ ਚੀਜ਼ ਹੈ, ਕਿੱਦਾਂ ਹੀ ਉਹਦੇ ਵਿੱਚ ਕਿੱਦਾਂ ਉਹਨੂੰ ਹੋਰ ਉਭਾਰ ਕੇ ਲੈ ਕੇ ਆ ਸਕਦੇ ਹਾਂ ਤੇ ਕਿੱਦਾਂ ਵਧਾ ਸਕਦੇ ਹਾਂ। ਤੇ ਮੰਦਰ ਵਿੱਚ ਆਉਣ, ਪਾਠ ਕਰਨ, ਮਹਾਮਾਈ ਦੇ ਬਾਰੇ ਜਾਣਨ ਕਿ ਕੀ ਮੰਦਰ ਦੇ ਵਿੱਚ ਕੀ ਉਹਦੀ ਸ਼ਕਤੀ ਹੈ, ਕੀ ਉਹਦੇ ਵਿੱਚ ਕੀ ਉਹਦੇ ਤੱਤ ਨਿਕਲਦੇ ਆ। ਮੈਂ ਇਹੀ ਕਹਾਂਗਾ ਕਿ ਆਉਣ ਮੰਦਰ, ਆਪਣੇ ਆਪ ਨੂੰ, ਆਪਣੇ ਹਿੰਦੂ ਧਰਮ ਨੂੰ ਵਧਾਉਣ ਤੇ ਆਪਣੇ ਮਾਤਾ ਰਾਣੀ ਦੇ ਪ੍ਰਤੀ ਜਾਂ ਕਿਸੇ ਦੇ ਵੀ ਪ੍ਰਤੀ, ਆਪਣੇ ਹਿੰਦੂ ਧਰਮ ਦੇ ਪ੍ਰਤੀ ਸੱਚੀ ਨਿਸ਼ਠਾ ਰੱਖਣ।
ਨੂੰ ਦੇਖਦੇ ਹੋ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀਆਂ ਮਿਲਦੀਆਂ ਸਾਨੂੰ, ਤਾਂ ਇੰਨੀਆਂ ਖੁਸ਼ੀਆਂ ਮਿਲਦੀਆਂ ਕਿ ਬਹੁਤ ਜ਼ਿਆਦਾ। ਅਗਰ ਸੱਚ ਪੁੱਛੋ ਮੇਰੇ ਕੋਲੋਂ, ਮੈਂ ਤਾਂ ਸਵੇਰੇ ਆ ਕੇ ਰਾਤ ਨੂੰ 8-9 ਵਜੇ ਘਰ ਜਾਣ ਤੇ ਮਨ ਹੀ ਨਹੀਂ ਕਰਦਾ ਹੈਗਾ। ਸਾਡੇ ਘਰ ਜਾਣ ਤੇ ਮਨ ਵੀ ਨਹੀਂ ਕਰਦਾ। ਇੱਕ ਇੱਕ ਲੜੀ ਮਾਂ ਦੇ ਵਿੱਚੋਂ ਸਾਨੂੰ ਦਰਸ਼ਨ ਹੁੰਦੇ ਨੇ, ਸਾਕਸ਼ਾਤ ਦਰਸ਼ਨ ਹੁੰਦੇ ਨੇ। ਮਤਲਬ ਬਸ ਉਹ ਇਹ ਜਿਹੜਾ ਨਜ਼ਾਰਾ ਸਾਨੂੰ ਆਪਣੇ ਘਰ ਵਿੱਚ ਨਹੀਂ ਮਿਲ ਸਕਦਾ ਹੈਗਾ ਇੱਥੋਂ। ਹਾਂਜੀ।
ਲੰਗੂਰਾਂ ਦਾ ਮਹੱਤਵ ਦੱਸ ਦਿਓ। ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਤੇ ਬੱਚੇ?
ਹਾਂਜੀ, ਆਉਂਦੇ, ਹਾਂਜੀ।
ਕਿਉਂ ਲੈ ਕੇ ਆਉਂਦੇ ਨੇ?
ਉਹ ਜੀ ਮਤਲਬ ਉਹਨਾਂ ਦੇ ਮਨ ਦੀ ਸੁਖਨਾ ਹੁੰਦੀ ਹੈ। ਇਹ ਜਿਹੜਾ ਲੰਗੂਰ ਹੈ, ਮਾਂ ਦਾ ਰੂਪ ਆ, ਹਨੂੰਮਾਨ ਜੀ ਦਾ ਬਾਨਰ ਸੈਨਾ ਦਾ ਰੂਪ ਹੈਗਾ। ਉਹਦੇ ਵਿੱਚ ਇਹਨਾਂ ਲਿਆ ਕੇ ਉਹ ਬਣਾਉਂਦੇ ਨੇ ਕਿ 8 ਦਿਨਾਂ ਵਿੱਚ ਬੱਚਿਆਂ ਨੂੰ ਮਤਲਬ ਦੱਸਦੇ ਨੇ ਕਿ ਮਾਂ ਦੇ ਭਾਵੇਂ ਮਾਂ ਦੇ ਲੰਗੂਰ ਮਾਂ ਦੇ ਨਾਲ ਹੀ ਚੱਲਦੇ ਨੇ। ਫਿਰ ਦੁਸਹਿਰਾ ਜਦ ਆਉਂਦਾ, ਦੁਸਹਿਰੇ ਨੂੰ ਫਿਰ ਉਹਨਾਂ ਦਾ ਉੱਥੇ ਮੱਥਾ ਟਿਕਾ ਕੇ ਆਉਂਦੇ। ਸਵੇਰੇ ਸ਼ਾਮ ਦੋ ਟਾਈਮ ਆਉਂਦੇ ਨੇ ਉਹਨਾਂ ਦਾ ਮਤਲਬ ਮਾਂ ਦੇ ਚਰਨਾਂ 'ਚ ਮੱਥਾ ਟੇਕਣ ਵਾਸਤੇ ਦੋ ਦਿਨ। ਹਾਂਜੀ, ਬਾਕੀ ਸਾਨੂੰ ਤਾਂ ਬਹੁਤ ਕੁਛ ਮਿਲਿਆ, ਬਹੁਤ ਕੁਛ ਮਿਲਿਆ।
ਅੱਜ ਮੰਗਲਵਾਰ ਦਾ ਦਿਨ ਹੈ ਔਰ ਦੂਸਰਾ ਨਵਰਾਤਰਾ ਵੀ ਹੈ ਔਰ ਇੱਥੇ ਸਵੇਰ ਤੋਂ ਸੰਗਤਾਂ ਦੀ ਲਾਈਨਾਂ ਜੋ ਹੈ ਲਗਾਤਾਰ ਚੱਲ ਰਹੀਆਂ ਹੈ ਔਰ ਇਹ ਰਾਤ ਪੂਰਾ ਸਾਰਾ ਇਦਾਂ ਹੀ ਚੱਲਦਾ ਰਹਿਣਾ। ਲੰਗੂਰਾਂ ਦਾ ਜੋ ਮਹੱਤਵ ਹੈ ਹੈਗਾ ਸਾਡੀ ਮਨੋਕਾਮਨਾ ਦੇ ਉੱਤੇ। ਜਿਨ੍ਹਾਂ ਦੇ ਮਾਂ-ਬਾਪ ਨੂੰ ਬੱਚਾ ਨਹੀਂ ਹੁੰਦਾ, ਪੁੱਤਰ ਦੀ ਅਭਿਲਾਸ਼ਾ ਰੱਖਦੇ ਨੇ, ਉਹ ਇੱਥੇ ਆ ਕੇ ਆਪਣੀ ਸੁੱਖਨਾ ਮੰਗਦੇ ਨੇ ਔਰ ਅਰਦਾਸ ਕਰਦੇ ਕਿ ਮਹਾਮਾਈ ਸਾਡੇ ਪੁੱਤਰ ਹੋਵੇ, ਅਸੀਂ ਕੱਲ੍ਹ ਨੂੰ ਇੱਥੇ ਲੰਗੂਰ ਬਣਾ ਕੇ ਤੁਹਾਡੇ ਕੋਲ ਲਿਆਵਾਂਗੇ ਔਰ 10 ਦਿਨ ਇਹ ਹਾਜ਼ਰੀ ਇੱਥੇ ਸਵੇਰੇ ਸ਼ਾਮ ਭਰਾਂਗੇ। ਇਹ ਮੰਦਿਰ ਜੋ ਹੈ ਕਰੀਬ 400 450 ਸਾਲ ਪੁਰਾਣਾ ਮੰਦਿਰ ਹੈ ਔਰ ਇਸ ਵਕਤ ਮੈਂ ਇੱਥੇ ਪਰਿਵਾਰ ਦੀ ਨੌਵੀਂ ਪੀੜ੍ਹੀ ਇੱਥੇ ਸੇਵਾ ਦੇ ਰਿਹਾ ਔਰ ਇਹ ਜੋ ਮਹਾਮਾਈ ਦਾ ਮੰਦਿਰ ਹੈ, ਸਵੈੰਭੂ ਪ੍ਰਗਟ ਹੋਈ ਦੀ ਹੈ। ਇਹ ਸ਼ਾਂਤ ਸਰੂਪ ਵਿੱਚ ਵਿਰਾਜਮਾਨ ਨੇ। ਇਹ ਕੋਈ ਮੂਰਤੀ ਬਣਾਈ ਹੋਈ ਨਹੀਂ ਹੈ, ਧਰਤੀ ਚੋਂ ਪ੍ਰਗਟ ਹੋ ਕੇ ਇੱਥੇ ਵਿਰਾਜਮਾਨ ਹੋਏ ਦੇ ਨੇ।
ਗੱਲ ਕੀਤੀ ਜਾਏ ਭਗਤਾਂ ਦੀ, ਬੜਾ ਮਹੱਤਵ ਹੈ ਨਵਰਾਤਰਿਆਂ ਦੇ ਉੱਤੇ ਖੇਤਰੀ ਬੀਜਦੇ ਨੇ ਜੀ, ਉਹ ਦੱਸ ਦਿਓ।
ਜੀ। ਖੇਤਰੀ ਜਿਹੜਾ ਵਾ ਸਾਡੇ ਹਿੰਦੂ ਧਰਮ ਦੇ ਵਿੱਚ ਬਹੁਤ ਨਵ ਦੁਰਗਾ ਦੇ ਜਿਹੜੀ ਹੈ ਨਵਰਾਤਰੇ ਆਉਂਦੇ ਜਦੋਂ ਵੀ, ਇਹ 9 ਦਿਨ ਘਰ ਖੇਤਰੀ ਮਨਾਈ ਜਾਂਦੀ ਹੈ। ਇਹਦਾ ਮਹੱਤਵ ਹੈ ਕਿ ਇਹ ਮਹਾਮਾਈ ਦੇ ਖੇਤਰੀ ਜਦੋਂ ਬੀਜਦੇ ਆ, ਉਪਜ ਹੁੰਦੀ ਹੈ। ਇਹਦੇ ਪਰਿਵਾਰ ਦੀ ਖੁਸ਼ਹਾਲੀ ਲਈ ਇਹਨੂੰ ਅੱਗੇ ਦੇਖਿਆ ਜਾਂਦਾ ਕਿ ਜਿਵੇਂ ਜਿਵੇਂ ਅਸੀਂ ਘਰ ਖੇਤਰੀ ਬੀਜਦੇ ਹਾਂ, ਇਹ ਜਿੰਨੀ ਅੱਗੇ ਉਹਦੀ ਖਿਲਦੀ ਹੈ, ਇਹਨੂੰ ਉਨਾ ਹੀ ਖੁਸ਼ਹਾਲ ਮੰਨਿਆ ਜਾਂਦਾ ਕਿ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ 'ਚ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।